ਫੜਾ, ਸ਼ਰਬਤ ਹੈਗਾ ਨਾ ਉੱਥੇ ਆਪਣਾ?
ਹਾਂਜੀ, ਹਾਂਜੀ ਮੰਮੀ, ਹੈਗਾ ਵਾ।
ਹਾਂ, ਲਿਆ ਫੜਾ। ਮੈਂ ਆ ਬੋਤਲ ਤਾਂ ਛੋਟੀ ਹੋਣੀ ਆ, ਪਰ ਉਹ ਕਹਿੰਦਾ ਹੁੰਦਾ ਮੈਨੂੰ ਘੱਟ ਮਿੱਠੇ ਵਾਲਾ ਦਿਆ ਕਰੋ ਸ਼ਰਬਤ, ਤੇ ਇਹਦੇ ਵਿੱਚ ਰਾਜੂ ਦਾ ਬਣਾ ਦਿੰਦੇ ਆ।
ਹਾਂ, ਅੱਡ ਬਣਾ ਕੇ ਪਾ ਦੇ।
ਲਿਆ ਫੜਾ, ਫੜਾ, ਪਰ ਫੜਾ, ਛੇਤੀ ਕਰ ਤੇ ਰੈਬਰ ਭਰ ਲਾ। ਤੇ ਸ਼ਰਬਤ ਥੋੜਾ ਰਹਿ ਗਿਆ, ਰਾਜੂ ਨੂੰ ਕਹਿ ਹੋਰ ਲੈ ਕੇ ਆਵੇ।
ਮੰਮੀ, ਪਤਾ ਨਹੀਂ ਬਾਹਰ ਕੌਣ ਆ, ਵੇਖਿਆ ਨਹੀਂ ਤੁਸੀਂ?
ਆ ਵੇ, ਆ ਰਾਜੂ ਤੁਰਿਆ ਆਣ ਡਿਆ।
ਲੈ, ਇਹ ਘਰੇ ਹੀ ਆ ਗਏ।
ਭਰਾਵਾ, ਤੈਨੂੰ ਕਿਹਾ ਸੀ ਨਾ ਪਹੁੰਚ ਜਾਂਦਾ, ਉਹ ਮੈਂ ਕੰਮੇ ਲੱਗ ਪਈ ਤੇ ਤਦ ਥੋੜਾ ਟਾਈਮ ਲੱਗ ਗਿਆ।
ਉਹ ਗਰਮੀ ਬੜੀ ਸੀ, ਮੈਂ ਚੱਲ ਮੈਂ ਆਪ ਹੀ ਲੈ ਆਉਣਾ।
ਅੱਛਾ, ਅੱਛਾ।
ਤੇ ਵਿਮਲ ਕਿੱਥੇ ਆ?
ਵਿਮਲ ਆਵੇ ਤੇਰੇ ਲਾਗੇ।
ਕੀ ਹੋ ਗਿਆ ਤੁਹਾਨੂੰ? ਦੱਸੋ।
ਤੈਨੂੰ ਇੱਕ ਖੁਸ਼ਖਬਰੀ ਦੇਣੀ ਆ ਮੈਂ।
ਫੇਰ ਕੁਛ ਨਾ ਕੁਛ ਲੈ ਆਏ ਹੋਣੇ ਆ। ਹੁਣ ਕੀ ਲੈ ਆਏ ਜੇ?
ਲਿਆਂਦਾ ਹੀ ਆ ਕੁਛ ਨਾ ਕੁਛ।
ਲਿਆਂਦਾ ਜੇ, ਕੀ ਲਿਆਏ ਜੇ?
ਦੱਸ ਦਿੰਦਾ, ਮੈਨੂੰ ਪਾਣੀ ਪੂਣੀ ਤੇ ਪਿਆ ਦੇ। ਇੰਨੀ ਗਰਮੀ ਹੈ।
ਹੁਣ ਉਹਨੇ ਰੁਕਣਾ? ਪਹਿਲਾਂ ਨੂੰ ਦੱਸ ਲੈ ਕੇ ਕੀ ਆਇਆ?
ਵਿਮਲ, ਤੈਨੂੰ ਪਤਾ ਵਾ, ਮੈਂ ਹੁਣ ਬੜੀ ਕੀਮਤੀ ਚੀਜ਼ ਲੈ ਕੇ ਆਇਆ।
ਮੰਮੀ ਜੀ, ਹੁਣ ਪਤਾ ਨਹੀਂ ਫੇਰ ਕੀ ਚੁੱਕ ਲਿਆਏ ਆ। ਅੱਗੇ ਤੇ ਇੰਨੀਆਂ ਚੀਜ਼ਾਂ ਹੋਈਆਂ ਵਾ ਘਰ।
ਚੁੱਕ ਕੇ ਨਹੀਂ ਲਿਆਇਆ। ਉਹਨੂੰ ਵੇਖ ਕੇ ਨਾ ਤੂੰ ਫੁੱਲੀ ਨਹੀਂ ਸਮਾਣਾ।
ਵੇ ਭਰਾਵਾ, ਅੱਗੇ ਹੀ ਬੜੀ ਖੁਸ਼ ਹੁੰਦੀ ਉਹ।
ਉਹੀ ਨਾ, ਜਿਹੜੀ ਚੀਜ਼ ਲਿਆਉਂਦੇ ਮੈਂ ਤੇ ਖੁਸ਼ ਹੀ ਹੁੰਦੀ ਆ।
ਇਹਨੇ ਉਹਨੂੰ ਵੇਖ ਲਿਆ ਨਾ ਕਿਤੇ, ਜਿਹੜੀ ਚੀਜ਼ ਮੈਂ ਲਿਆਇਆ ਵਾਂ ਨਾਲ, ਇਹਨੇ ਡਬਲ ਹੋ ਜਾਣਾ ਵਾ।
ਹਾਂ। ਅੱਛਾ, ਆ ਕੌਣ ਆ ਬਾਹਰ ਬੈਲਾਂ ਮਾਰੀ ਜਾਂਦਾ, ਵੇਖ ਕੇ ਆ ਜਾ।
ਚੱਲ ਆ, ਤੈਨੂੰ ਮੈਂ ਵਿਖਾਵਾਂ, ਆ ਜਾ।
ਜਾ, ਲੈ ਆ ਜਿਹੜੀ ਚੀਜ਼ ਹੈ।
ਚੱਲ ਆ।
ਕੀ ਆ? ਕੁਛ ਵੀ ਤੇ ਮੈਨੂੰ
ਯਾਰ, ਆ ਤੇ ਜਾ 2 ਮਿੰਟ, ਮੇਰੀ ਗੱਲ ਸੁਣ, 1 ਮਿੰਟ ਖਲੋ।
ਹਾਏ ਹਾਏ, ਕੀ ਨਿਆਣੇ ਵਾਲੀਆਂ ਹਰਕਤਾਂ ਕਰਨ ਡਏ ਓ।
ਆ ਜਾ ਯਾਰ, ਇੱਧਰ ਆ। ਆ ਜਾ ਯਾਰ।
ਕੌਣ ਆ?
ਵਿਮਲ ਵੇਖ।
ਵੀਰੇ, ਤੂੰ?
ਹਾਂ ਭੈਣੇ, ਮੈਂ।
ਰੁਕ ਜਾ ਵੀਰੇ, ਇੱਥੇ ਠਹਿਰ ਜਾ ਜੇ। ਮੈਂ ਇਦਾਂ ਨਹੀਂ ਤੈਨੂੰ ਅੰਦਰ ਆਉਣ ਦੇਣਾ।
ਵਿਮਲ, ਤੂੰ ਕੀ ਕਰਨ ਡਈ ਆ?
1 ਮਿੰਟ ਰੁਕੋ।
ਭਾਜੀ, ਤੁਹਾਨੂੰ ਕਿਹਾ ਸੀ ਨਾ, ਮੈਨੂੰ ਨਾ ਲੈ ਕੇ ਆਓ। ਜਿਹੜੀ ਮੇਰੇ ਤੋਂ ਬੇਵਕੂਫੀ ਹੋਈ ਨਾ, ਮੈਨੂੰ ਲੱਗਦਾ ਮੇਰੀ ਭੈਣ ਹਾਲੇ ਵੀ ਮੇਰੇ ਨਾਲ ਬਹੁਤ ਨਾਰਾਜ਼ ਆ।
ਚੱਲ ਰਾਣੇ, ਹੌਸਲਾ ਕਰ, ਆ ਲੈਣ ਦੇ ਉਹਨੂੰ, ਕੀ ਪਤਾ ਕੀ ਕਰਨ ਡਈ ਆ।
ਨਹੀਂ ਭਾਜੀ।
ਰੁਕ ਜਾ 2 ਮਿੰਟ।
ਨਹੀਂ, ਮੈਂ ਚੱਲਦਾ ਵਾਂ ਭਾਜੀ।
ਤੈਨੂੰ ਕਿਹਾ ਉਹਨਾਂ ਨੇ, ਤੇਰੀ ਭੈਣ ਨੇ, ਵੀ ਇੱਥੇ ਰੁਕ। ਰੁਕ ਜਾ 2 ਮਿੰਟ ਰਾਣੇ, ਰੁਕ ਜਾ।
ਨਹੀਂ ਭਾਜੀ, ਮੈਂ ਚੱਲਦਾ ਵਾਂ।
ਓਏ, ਆ ਲੈਣ ਦੇ ਆਪਣੀ ਭੈਣ ਨੂੰ, 2 ਮਿੰਟ ਰੁਕ ਜਾ।
ਵੀਰੇ, ਵੀਰੇ, ਰੁਕ, ਤੂੰ ਕਿੱਥੇ ਚੱਲਾ ਵਾ? ਲੈ, ਮੈਂ ਆਪਣੇ ਵੀਰੇ ਨੂੰ ਇਦਾਂ ਥੋੜੀ ਅੰਦਰ ਲੈ ਕੇ ਜਾਣਾ ਸੀ, ਪੂਰੇ ਸ਼ਗਨਾਂ ਨਾਲ ਲੈ ਕੇ ਜਾਣਾ ਸੀ। ਕਿੰਨੇ ਚਿਰ ਬਾਅਦ ਮੈਂ ਤੈਨੂੰ ਵੇਖਿਆ ਵਾ। ਖਲੋ ਜਾ।
ਚੱਲ ਵੀਰੇ, ਆ ਜਾ ਅੰਦਰ।
ਆ ਜਾ ਹੁਣ।
ਆ ਜਾ ਹੁਣ।
ਲੈ।
ਆ ਜਾ, ਏਦਾਂ ਨਹੀਂ ਕਰੀਦਾ, ਆ ਜਾ। ਚੱਲ। ਉਹ ਸ਼ਦੈਣੇ, ਤੂੰ ਤਾਂ ਮੈਨੂੰ ਡਰਾ ਹੀ ਦਿੱਤਾ ਸੀ।
ਲੈ, ਡਰਾ ਨਹੀਂ ਦਿੱਤਾ। ਮੈਂ ਤੇ ਆਪਣੇ ਵੀਰ ਨੂੰ ਵੇਖ ਕੇ ਨਾ ਬੜੀ ਖੁਸ਼ ਹੋ ਗਈ ਕਿ ਮੇਰੇ ਮੰਮੀ ਤੇ ਕਹਿੰਦੇ ਪਏ ਸੀ ਕਿ ਕੋਈ ਨਾ ਕੋਈ ਕੀ ਪਤਾ ਤੇਰੇ ਪੇਕਿਆਂ ਤੋਂ ਹੀ ਨਹੀਂ ਆਉਣ ਦਿਆ। ਪਰ ਮੈਂ ਸੋਚਿਆ ਇੰਨੇ ਚਿਰ ਹੋ ਗਏ ਆ, ਉਦੋਂ ਦਾ ਤੇ ਕੋਈ ਮੇਰੇ ਪੇਕਿਆਂ ਤੋਂ ਆਇਆ ਨਹੀਂ, ਹੁਣ ਕਿੰਨੇ ਆਉਣਾ ਵਾ? ਅੱਜ ਮੈਂ ਆਪਣੇ ਵੀਰੇ ਨੂੰ ਆਪਣੇ ਗੇਟ ਦੇ ਸਾਹਮਣੇ ਵੇਖ ਕੇ ਨਾ ਇੰਨੀ ਖੁਸ਼ ਹੋ ਗਈ ਆ, ਤੁਹਾਨੂੰ ਕੀ ਦੱਸਾਂ। ਤੁਸੀਂ ਸੱਚੀ ਕਹਿੰਦੇ ਪਏ ਸੀ ਕਿ ਤੁਸੀਂ ਮੇਰੇ ਵਾਸਤੇ ਨਾ ਅੱਜ ਬੜੀ ਕੀਮਤੀ ਚੀਜ਼ ਲੈ ਕੇ ਆਏ ਹੋ।
ਬਸ ਕਰ ਭੈਣੇ।
ਠੀਕ ਹੀ ਕਿਹਾ, ਭਰਾਵਾਂ ਨਾਲੋਂ ਵੱਧ ਕੀਮਤੀ ਕੀ ਹੋ ਸਕਦਾ ਵਾ?
ਭੈਣੇ, ਮੈਂ ਜੋ ਤੇਰੇ ਨਾਲ ਕੀਤਾ ਨਾ, ਸੱਚੀ ਮੈਂ ਬਹੁਤ ਸ਼ਰਮਿੰਦਾ ਵਾਂ।
ਨਹੀਂ ਨਹੀਂ ਵੀਰੇ, ਕੋਈ ਗੱਲ ਨਹੀਂ।
ਮੈਨੂੰ ਮਾਫ ਕਰ ਦੇ ਭੈਣੇ।
ਰਾਣੇ, ਆ ਕੀ ਕਰਨ ਡਿਆ ਵਾ?
ਮੈਂ ਬਹੁਤ ਮਾੜਾ ਕੀਤਾ ਤੇਰੇ ਨਾਲ।
ਕੋਈ ਗੱਲ ਨਹੀਂ, ਉਹ ਮੇਰੇ ਹਾਲਾਤ ਹੀ ਇਦਾਂ ਦੇ ਸੀ ਕਿ ਤੂੰ ਮੇਰੇ ਨਾਲ ਕੁਛ ਕੀਤਾ।
ਤੇਰੇ ਤੇ ਹਾਲਾਤ ਇਦਾਂ ਦੇ ਸੀ ਨਾ, ਮੇਰੇ ਤੇ ਸਹੀ ਨਾ, ਮੇਰੀ ਮੱਤ ਤੇ ਪਰਦਾ ਵੱਜ ਗਿਆ। ਮੈਂ ਕਿਉਂ ਕੀਤਾ ਤੇਰੇ ਨਾਲ ਇਦਾਂ? ਭੈਣੇ, ਮੈਂ ਬਹੁਤ ਗਲਤ ਕੀਤਾ ਤੇਰੇ ਨਾਲ।
ਚੱਲ ਵੀਰੇ, ਚੱਲ ਤੂੰ ਅੰਦਰ ਤੇ ਆ। ਆ ਜਾ, ਆ ਜਾ।
ਚੱਲ ਆ ਜਾ ਹੁਣ ਅੰਦਰ, ਆ ਜਾ। ਅੰਦਰ ਬਹਿ ਕੇ ਗੱਲ ਕਰਦੇ ਆਂ।
ਮੈਂ ਕਿੱਦਾਂ ਜਾਵਾਂ ਅੰਦਰ? ਕਿਹੜੇ ਮੂੰਹ ਨਾਲ ਜਾਵਾਂ ਭੈਣੇ?
ਲੈ ਵੀਰੇ, ਤੇਰੀ ਭੈਣ ਦਾ ਘਰ ਆ ਇਹ। ਤੂੰ ਕਿਉਂ ਨਹੀਂ?
ਕੌਣ ਆ? ਰਾਣੇ?
ਮੰਮੀ ਜੀ, ਹਾਂ ਵੇਖੋ ਵੀਰਾ।
ਤੂੰ?
ਮਾਸੀ ਜੀ, ਮਾਸੀ ਜੀ, ਮਾਫ ਕਰ ਦਿਓ ਮੈਨੂੰ।
ਮੈਂ ਨਾ ਪੁੱਤ, ਮਾਵਾਂ ਕੋ ਕਾਹਦੀ ਮਾਫੀ ਮੰਗੀ ਦੀ?
ਮਾਫ ਕਰ ਦਿਓ ਮੈਨੂੰ, ਗਲਤੀ ਹੋ ਗਈ ਮੇਰੇ ਕੋਲੋਂ।
ਨਾ ਨਾ ਪੁੱਤ, ਨਾ ਪੁੱਤ, ਇਹ ਸ਼ੁਕਰ ਹੈ ਤੂੰ ਆਇਆ ਕਿਤੇ ਮੇਰਾ ਪੁੱਤ ਹੈ।
ਮੈਂ ਤੁਹਾਡੇ ਨਾਲ ਬਹੁਤ ਮਾੜੀ ਕੀਤੀ ਮਾਸੀ।
ਉਹ ਛੱਡ ਦੋ ਮਾੜੀ ਕੀਤੀ ਨਹੀਂ, ਤੂੰ ਇਹਨੂੰ ਬੂਹੇ 'ਚ ਲੈ ਕੇ ਖਲੋਤੀ ਰਹੇਗੀ ਕਿ ਅੰਦਰ?
ਮੰਮੀ, ਪਿਛਲੇ ਕਦੋਂ ਦੀ ਕਹਿਣ ਡਈ ਆ।
ਮੰਮੀ, ਹੁਣ ਤੇ ਤੇਲ ਵੀ ਚੋ ਲਿਆ ਵਾ, ਫੇਰ ਵੀ ਇੱਥੇ ਹੀ ਗੱਲਾਂ ਕਰੀ ਜਾਂਦੀ। ਮੈਂ ਕਹਿੰਦੇ ਅੰਦਰ ਆ ਜਾਓ।
ਇਹ ਕੱਲਾ ਕੱਲਾ ਆਇਆ ਕਿ ਬਾਕੀ ਵੀ ਕੋਈ ਆਇਆ?
ਨਹੀਂ, ਕੱਲਾ ਹੀ ਹੈ ਜੇ, ਕੱਲਾ ਹੀ ਹੈ।
ਵੀਰੇ ਬਾਕੀ ਆ ਜਾ।
ਚਲੋ ਆ ਆ ਆ ਅੰਦਰ ਆ।
ਇਹਨੇ ਤੇ ਮੰਮੀ ਮੈਨੂੰ ਡਰਾ ਹੀ ਦਿੱਤਾ ਸੀ।
ਅੱਛਾ।
ਔਰ ਤੇਲ ਲੈਣ ਭੱਜ ਗਈ, ਰਾਣਾ ਦੇ ਵਿੱਚ ਵਾਪਸ ਚੱਲ ਚੱਲਿਆ ਸੀ।
ਮਾਸੀ ਜੀ, ਆਪਣਾ ਘਰ ਹੈ?
ਮੈਂ ਮੰਮੀ ਹੁਣ ਇੰਨੇ ਦਿਨ ਵੀ
ਆਪਣਾ ਨਹੀਂ ਹੈਗਾ। ਇਹ
ਭੈਣੇ, ਆਪਣਾ ਘਰ ਹੈ?
ਇਹ ਵਾਹਿਗੁਰੂ ਜੀ ਦਾ ਘਰ ਆ ਵੀਰੇ, ਜਿਹਨੇ ਸਾਨੂੰ
ਵਾਹਿਗੁਰੂ ਜੀ ਦਾ ਘਰ ਆ ਪੁੱਤ, ਵਾਹਿਗੁਰੂ ਜੀ ਦਾ ਘਰ ਆ।
ਸੱਚੀ ਸੱਚੀ ਮੈਨੂੰ ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਹੋਈ ਮੈਨੂੰ।
ਬਖਸ਼ਿਆ ਵਾ।
ਚੱਲ ਨੀ ਲੈ ਕੇ ਚੱਲ, ਮੈਂ ਦੁਕਾਨ ਤੋਂ ਕੋਈ ਚੀਜ਼ ਫੜ ਕੇ ਲੈ ਕੇ ਆਈ।
ਚੱਲ ਆ ਜਾ, ਆ ਜਾ, ਆ ਜਾ, ਆਈ ਆਈ ਮੈਂ।
ਚੱਲ ਰਾਣੇ ਆ ਜਾ, ਆ ਜਾ ਰਾਣੇ।
ਵੀਰੇ, ਮੈਂ ਪਾਣੀ ਲੈ ਕੇ ਆਈ ਤੇਰੇ ਵਾਸਤੇ।
ਠੀਕ ਹੈ ਭੈਣੇ। ਭਾਜੀ,
ਹੂੰ।
ਤੁਹਾਡੀ ਤਰੱਕੀ ਵੇਖ ਕੇ ਨਾ ਸੱਚੀ ਬਹੁਤ ਖੁਸ਼ੀ ਹੋਈ ਮੈਨੂੰ।
ਉਹ ਬਾਬੇ ਦੀ ਕਿਰਪਾ ਸਾਰੀ, ਉਹਦੀ ਕਿਰਪਾ ਨਾਲ ਹੀ ਹੋਇਆ ਸਭ ਕੁਝ।
ਕਿਰਪਾ ਤੇ ਤੁਹਾਡੀ ਮਿਹਨਤ, ਸੱਚੀ ਉਹ ਮਿਹਨਤ ਨੂੰ ਭਾਗ ਲੱਗੇ ਆ।
ਉਹ ਤਾਂ ਫਿਰ ਹੈਗਾ ਹੀ ਆ ਰਾਣੇ, ਬੰਦਾ ਸੱਚੇ ਮਨੋਂ ਮਿਹਨਤ ਕਰਦਾ ਰਹੇ ਨਾ, ਇੱਕ ਨਾ ਇੱਕ ਦਿਨ ਬਾਬਾ ਫਲ ਜ਼ਰੂਰ ਦਿੰਦਾ ਵਾ।
ਬਿਲਕੁਲ ਭਾਜੀ। ਭਾਜੀ, ਮੈਂ ਸੱਚੀ ਨਾ ਆਪਣੀ ਕੀਤੀਆਂ ਤੇ ਬਹੁਤ ਸ਼ਰਮਿੰਦਾ ਵਾਂ।
ਯਾਰ ਰਾਣੇ, ਤੈਨੂੰ ਕਿਹਾ ਨਾ, ਇਹੋ ਜਿਹੀਆਂ ਗੱਲਾਂ ਨਾ ਕਰ ਹੁਣ।
ਫਿਰ ਤੇਰੀ ਭੈਣ ਦਾ ਵੀ ਮਨ ਦੁਖੂਗਾ।
ਲੈ ਵੀਰੇ ਪਾਣੀ।
ਪਾਣੀ ਰਹਿਣ ਦੇਣਾ ਭੈਣੇ, ਤੈਨੂੰ ਵੇਖ ਕੇ ਸੱਚੀ ਮੇਰੀ ਪਿਆਸ ਬੁਝ ਗਈ, ਸੱਚੀ ਮੇਰੀ ਭੈਣ ਨੂੰ ਮਿਲ ਪਿਆ ਅੱਜ ਮੈਂ ਬੜੇ ਚਿਰ ਬਾਅਦ।
ਵੀਰੇ, ਭੈਣੇ, ਬੜੀ ਖੁਸ਼ ਹੋਈ ਤੈਨੂੰ ਵੇਖ ਕੇ।
ਚੱਲ ਪਾਣੀ ਪੀ ਲਾ, ਗਰਮੀ ਬੜੀ ਹੈ, ਚੱਲ ਪੀ ਲਾ।
ਭੈਣੇ, ਸੱਚੀ ਦੱਸਾਂ, ਮੈਂ ਤੇ ਸ਼ੰਮੀ ਘਰੇ ਵੀ ਗਏ ਹਾਂ, ਉੱਥੇ ਦਰਵਾਜ਼ੇ ਨੂੰ ਲੌਕ ਲੱਗਾ ਸੀਗਾ, ਫਿਰ ਅਸੀਂ ਦੋਵੇਂ ਵਾਪਸ ਆ ਗਏ।
ਅੱਛਾ, ਅੱਛਾ, ਪੁਰਾਣੇ ਘਰ? ਪੁਰਾਣੇ ਘਰ ਫਿਰ ਲੌਕ ਲਾਤਾ ਸੀ ਨਾ, ਫਿਰ ਜਦੋਂ ਅਸੀਂ ਇੱਥੇ ਸ਼ਿਫਟ ਹੋ ਗਏ, ਫਿਰ ਉੱਥੇ ਕੀ ਕਰਨਾ ਸੀ? ਇਹ ਆ ਵੀ ਅਸੀਂ ਸੇਲ ਨਹੀਂ ਕੀਤਾ, ਉਹ ਸਾਡੀਆਂ ਬੜੀਆਂ ਪੁਰਾਣੀਆਂ ਯਾਦਾਂ ਵਾ ਜਿਹੜੀਆਂ ਅਸੀਂ ਉਹਦੇ ਵਿੱਚ ਕੱਟੀਆਂ ਵਾ। ਇਸ ਕਰਕੇ ਸਾਡਾ ਨਾ ਮਨ ਹੀ ਨਹੀਂ ਕੀਤਾ ਕਿ ਅਸੀਂ ਉਹਨੂੰ ਕੋਈ ਸੇਲ ਕਰੀਏ। ਮੈਨੂੰ ਇੱਕ ਗੱਲ ਦੱਸੋ, ਤੁਹਾਨੂੰ ਵੀਰਾ ਕਿੱਥੇ ਮਿਲ ਗਿਆ? ਤੇ ਨਾਲੇ ਵੀਰੇ, ਤੂੰ ਆਪਣੀ ਕੀ ਹਾਲਤ ਬਣਾਈ ਹੋਈ ਆ? ਤੂੰ ਤੇ ਕਿਤੇ ਐ ਟਿਪ ਟੌਪ ਰਹਿਣਾ ਹੁੰਨਾ ਸੀ, ਬਿਲਕੁਲ ਟੈਨਸ਼ਨ। ਤੇ ਤੈਨੂੰ ਕੀ ਹੋ ਗਿਆ ਵਾ? ਤੂੰ ਕੀ ਸਿਰ ਤੇ ਕੀ ਬੰਨਿਆ ਵਾ? ਕੀ ਹੋ ਗਿਆ ਵਾ?
ਵਿਮਲ, ਮੇਰੀ ਗੱਲ ਸੁਣ, ਮੈਂ ਤੈਨੂੰ ਦੱਸਦਾ ਸਭ ਕੁਝ। ਆਪਾਂ ਜਿਹੜੀ ਨਵੀਂ ਕੋਠੀ ਨਹੀਂ ਸ਼ੁਰੂ ਕੀਤੀ ਬਣਾਉਣੀ?
ਹਾਂਜੀ।
ਅੱਜ ਮੈਂ ਉੱਥੇ ਬੈਠਾ ਸੀ ਜਾ ਕੇ। ਇਹ ਬਾਹਰ ਨਾ ਲੇਬਰ ਦਾ ਕੰਮ ਮੰਗਣ ਡਿਆ। ਉਹਨਾਂ ਨੇ ਇਹਨੂੰ ਕਹਿਤਾ ਵੀ ਅੱਜ ਅਸੀਂ ਤੈਨੂੰ ਕੰਮ ਨਹੀਂ ਦੇ ਸਕਦੇ, ਉਦੋਂ ਤੇ ਅਸੀਂ ਦੇਤਾ ਹੈ।
ਲੇਬਰ ਦਾ ਕੰਮ?
ਅੱਜ ਮਾਲਕ ਨਾ ਆਪ ਆਏ ਆ, ਅੰਦਰ ਬੈਠੇ ਆ, ਉਹਨਾਂ ਨਾਲ ਹੀ ਗੱਲ ਕਰ ਲੈ ਜਾ ਕੇ। ਇਹ ਜਦੋਂ ਅੰਦਰ ਆਇਆ, ਇਹਦੇ ਤਰਲੇ ਕੱਢੀ ਜਾਂਦਾ ਸੀ, "ਭਾਜੀ ਮੈਨੂੰ ਕੰਮ ਦੇ ਦਿਓ, ਮੈਨੂੰ ਕੰਮ ਦੇ ਦਿਓ।"
ਵੀਰੇ, ਐਸਾ ਕੀ ਹੋ ਗਿਆ? ਤੂੰ ਦਿਹਾੜੀਆਂ ਕਰਨ ਡਿਆ ਵਾ?
ਤੇ ਮੇਰਾ ਨਾ ਮੂੰਹ ਨਾ, ਇਹ ਵੀ ਗੱਲ ਸੁਣ, ਮੇਰਾ ਮੂੰਹ ਦੂਜੇ ਪਾਸੇ ਸੀ। ਮੈਂ ਨਹੀਂ ਵੇਖਿਆ ਵੀ ਰਾਣਾ ਵਾ। ਮੈਂ ਤਾਂ ਉੱਠ ਕੇ ਜਦੋਂ ਵੇਖਿਆ ਤੇ ਮੈਂ ਤਾਂ ਹੈਰਾਨ ਹੀ ਹੋ ਗਿਆ ਵੀ ਰਾਣਾ ਲੇਬਰ ਮੰਗਣ ਡਿਆ ਵਾ ਸਾਡੇ ਕੋਲ ਆ ਕੇ।
ਵੀਰੇ, ਕੀ ਗੱਲ ਆ? ਮੰਮੀ ਭਾਬੀ ਕਿੱਥੇ ਨਾਲੇ? ਠੀਕ ਨੇ ਨਾ?
ਹਾਂ ਭੈਣੇ, ਉਹ ਤਾਂ ਠੀਕ ਹੈ। ਮੇਰੇ ਨਾ ਕੁਝ ਨਾਕਾਮੀਆਂ ਕਰਕੇ ਨਾ, ਮੇਰੀਆਂ ਬੇਵਕੂਫੀਆਂ ਕਰਕੇ, ਜਿਹੜਾ ਮੇਰੇ 'ਚ ਥੋੜਾ ਹੰਕਾਰ ਆ ਗਿਆ ਸੀ ਨਾ, ਉਹਦੇ ਕਰਕੇ ਇਹ ਸਾਰਾ ਕੁਝ ਹੋਇਆ। ਉਹਦੇ ਕਰਕੇ ਮੈਂ ਅੰਜਾਮ ਤੱਕ ਪਹੁੰਚਿਆ। ਤਾਂ ਹੀ ਮੈਂ ਦਿਹਾੜੀਆਂ ਕਰਨ ਤੱਕ ਮਜਬੂਰ ਹੋ ਗਿਆ ਮੈਂ ਸੱਚੀ।
ਇਹ ਤੇ ਨਾ ਵਿਮਲ ਆਂਦਾ ਹੀ ਨਹੀਂ ਸੀ ਘਰ। ਮੈਂ ਜ਼ਬਰਦਸਤੀ ਇਹਨੂੰ ਬਦੋ ਬਦੀ ਘਰ ਲੈ ਕੇ ਆਇਆ ਵੀ ਆਪਾਂ ਨਾ ਰਾਣੇ ਘਰ ਜਾ ਕੇ ਗੱਲ ਕਰਦੇ ਆਂ। ਇਹ ਤੇ ਆਂਦਾ ਹੀ ਨਹੀਂ।
ਤੂੰ ਘਰ ਕਿਉਂ ਨਹੀਂ ਆਉਣ ਡਿਆ? ਤੈਨੂੰ ਖੁਸ਼ੀ ਨਹੀਂ ਕਿ ਤੇਰੇ ਭਾਜੀ ਮਿਲੇ ਆ ਤੈਨੂੰ? ਤੈਨੂੰ ਤਾਂ ਖੁਦ ਉਹਨਾਂ ਨੂੰ ਪੁੱਛਣਾ ਚਾਹੀਦਾ ਸੀ ਕਿ ਭੈਣ ਕਿੱਥੇ ਆ, ਮੈਂ ਉਹਨੂੰ ਮਿਲਾਂ ਜਾ ਕੇ। ਤੈਨੂੰ ਫਿਰ ਉਹ ਜ਼ਬਰਦਸਤੀ ਲੈ ਕੇ ਆਏ ਆ। ਏਦਾਂ ਕਿਉਂ ਰਾਣੇ?
ਖੁਸ਼ੀ ਤੇ ਹੈਗੀ ਇਹਨੂੰ, ਪਰ ਆਪਣੀਆਂ ਨਾ ਨਾਕਾਮੀਆਂ ਲੁਕਾਉਣ ਡਿਆ ਸੀ ਵੀ ਮੈਂ ਨਹੀਂ ਜਾਣਾ ਘਰ, ਮੈਂ ਕਿਹੜੇ ਮੂੰਹ ਨਾਲ ਦੀਦੀ ਦੇ ਸਾਹਮਣੇ ਜਾਊਂਗਾ।
ਬਸ ਆਹੀ ਗੱਲ ਸੀ।
ਵੀਰੇ, ਸਾਰਾ ਕੁਝ ਛੱਡ, ਮੈਨੂੰ ਤੂੰ ਇਹ ਦੱਸ, ਆ ਸਾਰੀ ਗੱਲਾਂ ਕੀ ਵਜ੍ਹਾ ਕੀ ਆ? ਤੇਰੀ ਆ ਹਾਲਤ ਹੋਈ ਕਿੱਦਾਂ?
ਲੈ ਸੁਣ ਫਿਰ ਭੈਣੇ, ਕੀ ਕੀ ਬੀਤੀ ਮੇਰੇ ਨਾਲ।
ਵੀਰੇ, ਇੰਨਾ ਕੁਝ ਹੋ ਗਿਆ ਤੇ ਤੂੰ ਮੈਨੂੰ ਹੁਣ ਦੱਸਣ ਡਿਆ ਵਾ?
ਮੰਮੀ ਜੀ।
ਹਾਂ ਸ਼ੰਮੀ।
ਆ ਲਓ ਪਾਣੀ, ਖਾ ਲਓ ਦਵਾਈ। ਮੇਰੀ ਗੱਲ ਸੁਣੋ, ਕਿੰਨੀ ਵਾਰ ਰਣਜੀਤ ਨੂੰ ਮੈਂ ਚਾਹ ਗਰਮ ਕਰਕੇ ਤੇ ਦੇ ਕੇ ਆਈ। ਪਹਿਲੇ ਬਣਾਈ ਤਾਜੀ ਤਾਜੀ ਤੇ ਮੈਂ ਕਿਹਾ ਚੱਲ ਪੀ ਲੈਣਗੇ ਉੱਠ ਕੇ, ਤੇ ਉੱਠਦੇ ਹੀ ਨਹੀਂ ਪਏ ਹੈਗੇ। ਹੁਣ ਮੈਂ ਫੇਰ ਦੁਬਾਰਾ ਚਾਹ ਬਣਾਈ ਜੇ ਤਾਜੀ ਤੇ ਫੇਰ ਸਰਾਣੇ ਰੱਖੀ ਆ। ਇੰਨਾ ਜ਼ਿਆਦਾ ਮੰਮੀ ਥੱਕ ਜਾਂਦੇ ਆ ਨਾ, ਹੋਸ਼ ਹੀ ਨਹੀਂ ਕਰਦੇ ਹੈਗੇ। ਉਹਨਾਂ ਨੂੰ ਪਤਾ ਨਹੀਂ ਮੈਂ ਪਿਆ ਕਿੱਥੇ ਤੇ ਕਿੱਥੇ ਨਹੀਂ। ਹੁਣ ਮੈਂ ਵਾਜਾਂ ਚੰਗੀਆਂ ਦੇ ਕੇ ਆਈ ਤਾਂ ਹੁਣ ਉੱਠੇ ਜੇ, ਹਿਸਾਬ ਲਾ ਲਓ।
ਚੱਲ ਕੋਈ ਨਹੀਂ, ਮੈਂ ਵੀ ਗਈ ਹਾਂ, ਮੈਂ ਕਿਹਾ ਵਿਚਾਰਾ ਸੁੱਤਾ ਨਿਆਣਾ, ਕੀ ਉਠਾਉਣਾ, ਕੀ ਕਰਾਉਣਾ, ਸਾਰੀ ਦਿਹਾੜੀ ਦਾ ਖਪਿਆ ਤਪਿਆ ਨਿਆਣਾ ਸੌਂ ਜਾਵੇ ਤੇ ਫਿਰ ਉਠਾਉਣ ਨੂੰ ਜੀ ਨਹੀਂ ਕਰਦਾ।
ਉਹ ਤੇ ਮੰਮੀ ਗੱਲ ਠੀਕ ਆ, ਇਹ ਆ ਕਿ ਵੇਖੋ ਮਤਲਬ ਸਾਰਾ ਦਿਨ ਵਿਚਾਰੇ ਕੰਮ ਕਰਦੇ ਆ, ਮੈਂ ਵੀ ਇਹੋ ਸੋਚਿਆ, ਪਰ ਇਹ ਵੀ ਆ ਵੀ ਚੱਲ ਹੁਣ ਇਹਨਾਂ ਨੇ ਘੜੀ ਸਾਡੇ 'ਚ ਬਹਿ ਕੇ ਤੇ ਗੱਲਬਾਤ ਕਰਨੀ ਆ, ਮੁੜ ਕੇ ਤਾਂ ਸਾਰਾ ਦਿਨ ਪਤਾ ਨਹੀਂ ਕਿੱਥੇ ਜਾ ਕੇ ਤੇ ਕੰਮ ਕਰਦੇ, ਕਿੱਥੇ ਨਹੀਂ। ਤਰਸ ਵੀ ਆਉਂਦਾ ਮੰਮੀ, ਇਹੋ ਜਿਹੇ ਕੰਮ ਵਿਚਾਰਿਆਂ ਨੇ ਕਦੀ ਕੀਤੇ ਥੋੜਾ ਸੀ। ਆ ਮੈਂ ਤੇ ਕੱਲ ਪਰਸੋਂ ਦੀ ਪਤਾ ਨਹੀਂ ਕਿੱਥੇ ਕਿੱਥੇ ਪਤਾ ਕਰਨ ਡਈ ਆ ਕੰਮ ਦਾ, ਕਿਤੇ ਨਹੀਂ ਮੰਮੀ ਮਿਲਣ ਡਿਆ ਹੱਲੇ, ਕੋਈ ਕੰਮ ਨਹੀਂ ਮਿਲਣ ਡਿਆ।
ਚੱਲ ਕੋਈ ਨਹੀਂ, ਮਿਲ ਜੂਗਾ। ਕੋਈ ਨਹੀਂ, ਉੱਠਿਆ ਨਾ ਚੱਲ।
ਹਾਂ ਮੰਮੀ।
ਹਾਂ, ਆ ਗਿਆ ਰਣਜੀਤ।
ਚਾਹ ਪੀ ਆਏ ਜੇ? ਮੈਂ ਰੱਖੀ ਸੀ ਸਰਾਣੇ ਤੁਹਾਡੇ।
ਕਿੰਨੀ ਵਾਰ ਕਿੰਨੀ ਵਾਰ ਠੰਡੀ ਹੋਈ ਹੈ।
ਹਾਂ, ਚਾਹ ਪੀ
ਮੈਂ ਵੀ ਆਖਿਆ ਚੱਲ ਸੁੱਤਾ, ਕੀ ਉਠਾਉਣਾ, ਉੱਠ ਹੀ ਖਲੋਣਾ, ਚੱਲ ਆਪਣੇ ਟਾਈਮ।
ਇੰਨੀ ਨੀਂਦ ਚੜ ਗਈ ਤੁਹਾਨੂੰ?
ਤੁਹਾਨੂੰ ਕੀ ਦੱਸਾਂ, ਕੱਲ ਮੈਂ ਪਤਾ ਕਿੰਨਾ ਖੁਸ਼ ਤੇ ਕਿੰਨੀ ਸਕੂਨ ਦੀ ਨੀਂਦ ਸੁੱਤਾ।
ਹੈਂ? ਕੀ ਗੱਲ? ਕੁਝ ਮਿਲ ਗਿਆ ਤੁਹਾਨੂੰ? ਕੀ ਹੋਇਆ?
ਸਾਰਾ ਕੁਝ ਮਿਲ ਗਿਆ, ਸਾਰਾ ਕੁਝ ਮਿਲ ਗਿਆ।
ਖੁਸ਼ਖਬਰੀ ਹੈ ਕੋਈ?
ਹਾਂ, ਮੇਰੇ ਲਈ ਖੁਸ਼ਖਬਰੀ, ਤੁਹਾਡੇ ਲਈ, ਮੰਮੀ ਤੇਰੇ ਲਈ ਵੀ ਬੜੀ ਖੁਸ਼ਖਬਰੀ ਹੈ।
ਹੈਂ?
ਹਾਂ।
ਕੀ ਹੋਇਆ ਵਾ? ਕੁਝ ਦੱਸੋ ਤੇ ਸਹੀ।
ਦੱਸਦਾਂ?
ਦੱਸੋ, ਦੱਸੋ, ਕੀ ਹੋਇਆ?
ਚਾਹ ਚੂਹ ਤੇ ਪੀ ਲਈ, ਚਲੋ ਮੈਂ ਦੱਸ ਦੇਣਾ ਤੁਹਾਨੂੰ। ਮੈਂ ਨਾ ਕੱਲ ਕੰਮ ਤੇ ਗਿਆ ਹਾਂ ਨਾ, ਕੰਮ ਤੇ ਗਿਆ।
ਹਾਂ, ਪੈਸੇ ਮਿਲ ਗਏ ਹੋਣੇ ਉੱਥੋਂ?
ਪੈਸੇ ਤੇ ਮਿਲਣੇ ਮਿਲ ਲੈਂਦੇ ਆ, ਜਿੱਥੇ ਕੰਮ ਕਰਨੇ ਆਪਾਂ ਮਿਹਨਤ ਤੇ ਮਿਲਣੀ ਆਪਣੀ।
ਫੇਰ ਹੋਰ?
ਮੈਂ ਕੰਮ ਨਹੀਂ ਮਤਲਬ ਕਿ ਮੈਨੂੰ ਉੱਥੇ ਮਿਲਿਆ, ਮੈਨੂੰ ਕੁਝ ਹੋਰ ਮਿਲ ਗਿਆ ਉੱਥੇ।
ਹੋਰ ਕੀ ਮਿਲ ਗਿਆ? ਸਾਨੂੰ ਦੱਸ ਦੇ ਕਿਹੜਾ
ਮੇਰਾ ਕੋਈ ਰਿਸ਼ਤੇਦਾਰ ਮਿਲ ਗਿਆ?
ਕੋਈ ਜਾਦੂ ਦੀ ਛੜੀ ਤੇ ਨਹੀਂ ਮਿਲ ਗਈ?
ਤੇਰਾ ਰਿਸ਼ਤੇਦਾਰ ਮਿਲ ਗਿਆ।
ਕੌਣ?
ਮੈਂ ਦੱਸਦਾ। ਮੈਂ ਮੰਮੀ ਉੱਥੇ ਜਦੋਂ ਕੰਮ ਕਰਨ ਗਿਆ ਨਾ, ਉੱਥੇ ਮੈਨੂੰ ਰਾਜੂ ਭਾਜੀ ਮਿਲੇ।
ਹਾਂ।
ਰਾਜੂ ਭਾਜੀ?
ਹਾਂ।
ਅੱਛਾ।
ਮੈਂ ਜਿਹੜੀ ਜਗ੍ਹਾ ਤੇ ਕੰਮ ਕਰਨ ਜਾਂਦਾ ਹਾਂ ਨਾ।
ਤੇ ਉੱਥੇ ਕੀ ਕਰਦੇ ਸੀ ਉਹ?
ਮੈਂ ਦੱਸਦਾ ਨਾ, ਜਿਹੜੀ ਜਗ੍ਹਾ ਮੈਂ ਕੰਮ ਕਰਨ ਜਾਂਦਾ ਹਾਂ ਨਾ, ਉੱਥੇ ਰਾਜੂ ਭਾਜੀ ਖੁਦ ਮਾਲਕ ਸੀ।
ਮਾਲਕ?
ਹਾਂ।
ਹੈ?
ਰਾਜੂ ਭਾਈ ਦਾ ਕੰਮ ਹੀ।
ਮਾਲਕ ਮਤਲਬ?
ਤੁਸੀਂ ਖੁਸ਼ ਹੋ ਗਏ ਸੁਣ ਕੇ। ਰਾਜੂ ਭਾਈ ਦਾ ਕੰਮ ਇੱਥੇ ਜੇ ਪਹਿਲਾਂ ਜੇ ਕਿਸੇ ਦਾ ਕੰਮ ਕਰਦੇ ਨਾ, ਹੁਣ ਆਪ ਖੁਦ ਕੋਠੀਆਂ ਬਣਾ ਬਣਾ ਵੇਚਦੇ ਜੀ ਆਪਣੀਆਂ।
ਹਾਂਜੀ। ਹਾਏ ਰੱਬਾ।
ਇੰਨਾ ਕੰਮ ਚੱਲ ਗਿਆ ਭਾਈ ਦਾ।
ਆਹ ਤੇ ਬੜੀ ਸੋਹਣੀ ਖੁਸ਼ਖਬਰੀ ਸੁਣਾਈ।
ਮੈਂ ਜਦੋਂ ਜਾ ਕੇ ਭਾਜੀ ਨੂੰ ਮਿਲਿਆ ਨਾ, ਮੈਂ ਸੋਚਿਆ ਵੀ ਚਲ ਮੇਰੇ ਨਾਲ ਗੁੱਸੇ ਨਾਲ ਨਹੀਂ ਭਾਜੀ ਨੇ, ਪਰ ਇੱਕ ਵਾਰੀ ਵੀ ਮੱਥੇ ਵੱਟ ਨਹੀਂ ਪਾਇਆ ਤੇ ਮੈਨੂੰ ਜ਼ਬਰਦਸਤੀ ਘਰੇ ਲੈ ਗਏ।
ਰਣਜੀਤ, ਵੇਖ ਲਓ, ਦਿਨ ਫਿਰਦਿਆਂ ਮੈਂ ਕਹਿੰਦੀ ਦੇਰ ਨਹੀਂ ਲੱਗਦੀ, ਉਹਦੀ ਰਜ਼ਾ ਹੋਣੀ ਚਾਹੀਦੀ ਬਸ।
ਰੱਬ ਦੀ ਨਿਗਾਹ ਸਵੱਲੀ ਹੋਵੇ, ਸਭ ਕੁਝ ਹੋ ਜਾਂਦਾ ਵਾ।
ਸਹੀ ਗੱਲ ਆ। ਮੈਂ ਤੁਹਾਨੂੰ ਦੱਸਣ ਦਿਆਂ, ਮੈਂ ਤੇ ਡਰਦਾ ਘਰੇ ਨਹੀਂ ਜਾਂਦਾ ਤੇ ਮੈਂ ਕਿਹੜੇ ਮੂੰਹ ਨਾਲ ਜਾਊਂਗਾ, ਕਿੱਦਾਂ ਮੂੰਹ ਵਿਖਾਊਂਗਾ ਉਹਨਾਂ ਨੂੰ, ਤੇ ਜੋ ਜੋ ਮੈਂ ਉਹਨਾਂ ਨਾਲ ਇੱਥੇ ਕੀਤਾ ਤੇ ਕਿੱਦਾਂ ਜਾਊਂਗਾ।
ਬੋਲੇ ਸੀ ਤੁਹਾਡੇ ਨਾਲ ਸਹੀ ਤਰ੍ਹਾਂ?
ਸਹੀ ਤਰ੍ਹਾਂ। ਮੰਮੀ, ਰਾਜੂ ਭਾਜੀ ਨਾ ਮੈਨੂੰ ਘਰੇ ਲੈ ਗਏ ਫਿਰ ਆਪਣੇ।
ਆਪਣੇ ਘਰੇ ਲੈ ਗਏ ਤੈਨੂੰ?
ਹਾਂ, ਮੈਨੂੰ ਤਾਂ ਚੱਲ ਘਰੇ। ਮੈਂ ਕਿਹਾ ਕਿਹੜੇ ਮੂੰਹ ਨਾਲ ਘਰੇ ਜਾਵਾਂ ਮੈਂ?
ਹਾਂ, ਸਹੀ ਗੱਲ ਹੈ।
ਮੈਂ ਮਾਸੀ ਜੀ ਨਾਲ ਕਿਹੜਾ ਕੀ ਵਿਹਾਰ ਕੀਤਾ ਵਾ, ਮੈਂ ਕਿੱਦਾਂ ਬੋਲਦਾ ਰਿਹਾ ਵਾਂ, ਮੈਂ ਕਿੱਦਾਂ ਜਾਵਾਂ?
ਤੇ ਪੁੱਤ, ਉੱਥੇ ਵਿਮਲ ਹੈਗੀ, ਕੀ ਕਰਨ ਡਈ ਸੀ? ਬੜੀ ਖੁਸ਼ ਹੋਣੀ ਉਹ ਤੇ ਵੀ ਮੇਰਾ ਭਰਾ ਆਇਆ। ਤੇ ਨਾਲੇ ਪੁੱਤ ਉਹ ਕਿਤੇ ਕਿੰਨਾ ਤਗੜੇ ਹੋ ਗਏ ਨਾ।
ਵਿਮਲ ਦੀਦੀ ਮਿਲੇ ਸੀ ਤੁਹਾਨੂੰ? ਮਿਲੇ ਸੀ ਰਣਜੀਤ ਵਿਮਲ ਦੀਦੀ?
ਮੈਂ ਤੈਨੂੰ ਕੀ ਦੱਸਾਂ, ਜਦੋਂ ਮੈਂ ਆਪਣੀ ਭੈਣ ਵੱਲ ਵੇਖਿਆ ਨਾ, ਪਹਿਲਾਂ ਤਾਂ ਮੇਰਾ ਦਿਲ ਹੀ ਨਹੀਂ ਕੀਤਾ ਵੀ ਅੰਦਰ ਜਾਵਾਂ, ਮੈਂ ਕਿਹੜੇ ਮੂੰਹ ਨਾਲ ਜਾਵਾਂ। ਪਰ ਸੱਚੀ ਜੋ ਜੋ ਮੈਂ ਗਲਤੀਆਂ ਕੀਤੀਆਂ ਨਾ, ਮੇਰੀ ਭੈਣ ਨੇ ਸੱਚੀ ਮਾੜਾ ਜਿਹਾ ਵੀ ਮੱਥੇ ਵੱਟ ਨਹੀਂ ਪਾਇਆ। ਇੰਨੇ ਚਾਅ ਨਾਲ ਮਿਲੀ ਨਾ ਮੈਨੂੰ, ਮੇਰੇ ਘਰੇ ਵੜਨ ਤੱਕ ਉਹਨੇ ਤੇਲ ਚੋਤਾ।
ਹੈਂ?
ਹਾਂ, ਕਿ ਮੇਰਾ ਭਰਾ ਆਇਆ ਵਾ, ਇੰਨੀ ਖੁਸ਼ੀ ਉਹਨੂੰ ਚੜ ਗਈ ਨਾ ਕਿਤੇ, ਉਹਦੇ ਮੂੰਹ ਤੇ ਦਿਖਣ ਦਿਆ ਸੀਗਾ।
ਪੁੱਤ, ਵਿਮਲ ਤੇ ਹੈ ਹੀ ਇਸ ਤਰ੍ਹਾਂ ਦੀ ਆ, ਤੂੰ ਹੀ ਨਹੀਂ ਉਹਨੂੰ ਸਮਝਿਆ। ਵੇਖਿਆ ਹੀ ਨਾ ਕਿੰਨਾ ਤੈਨੂੰ ਮੈਂ ਆਨੀ ਨਾ ਚਾਅ ਚੜੂਗਾ, ਵੇਖਿਆ ਕਿੰਨਾ ਚਾਅ ਚੜਿਆ।
ਸਹੀ ਗੱਲ ਹੈ ਰਣਜੀਤ।
ਫਿਰ ਤੈਨੂੰ ਕੀ ਖਵਾਇਆ ਪਿਆਇਆ, ਚਾਹ ਪਾਣੀ ਪਿਆਇਆ ਤੈਨੂੰ, ਬੜਾ ਚਾਅ ਕੀਤਾ ਹੋਣਾ ਉਹਨੇ ਤੇਰਾ।
ਮੰਮੀ, ਮੈਂ ਸਮਝ ਤੇ ਉਦੋਂ ਹੀ ਗਿਆ ਹਾਂ, ਮੈਨੂੰ ਪਤਾ ਉਹ ਇਦਾਂ ਦੀ ਨਹੀਂ ਆ। ਮੇਰੀ ਮੱਤ ਤੇ ਪਰਦਾ ਪੈ ਗਿਆ ਸੀ, ਮੈਂ ਤਾਂ ਜਾਣਦਾ ਹਾਂ ਪਹਿਲਾਂ ਚੰਗੀ ਤਰ੍ਹਾਂ ਮੇਰੀ ਭੈਣ ਕਿੱਦਾਂ ਦੀ ਆ।
ਰਣਜੀਤ, ਉਹਨਾਂ ਨੇ ਕਦੀ ਸਾਡੇ ਨਾਲ ਮਾੜਾ ਨਹੀਂ ਕੀਤਾ ਕੁਝ, ਬਸ ਅਹੀਂ ਆ ਜੋ ਉਹਨਾਂ ਨੂੰ ਸਮਝ ਨਹੀਂ ਪਾਏ ਕਦੀ। ਉਦਣ ਦਾ ਅਸੀਂ ਤੇ ਆਪਣੀਆਂ ਹੀ ਟੈਨਸ਼ਨਾਂ 'ਚ ਲੱਗੇ ਆ। ਉਦਣ ਦਾ ਉਹਨਾਂ ਦਾ ਵਿਚਾਰਿਆਂ ਦਾ ਤਾਲਾ ਬੰਦ ਵੇਖ ਕੇ ਅਸੀਂ ਕਿਹੜਾ ਉਹਨੂੰ ਲੱਭਿਆ ਵਾ, ਬਸ ਅਸੀਂ ਫੋਨ ਕਰਦੇ ਰਹੇ ਆ ਰਿਸ਼ਤੇਦਾਰਾਂ ਨੂੰ ਵੀ ਇੱਥੇ ਤੇ ਨਹੀਂ, ਇੱਥੇ ਤੇ ਨਹੀਂ, ਤੇ ਅਸੀਂ ਗਲੀ ਗਵਾਂਢ ਜਾਂ ਪੁੱਛਦੇ ਰਹੇ ਉੱਥੋਂ ਲਾਗੇ। ਤੇ ਅਸੀਂ ਤੇ ਜਾਣਨ ਦੀ ਕੋਸ਼ਿਸ਼ ਹੀ ਨਹੀਂ ਕੀਤੀ ਵੀ ਉਹ ਰਹਿਣ ਕਿੱਥੇ ਡਏ ਵਿਚਾਰੇ। ਤੇ ਆਪੇ ਹੀ ਅਸੀਂ ਆਪਣੇ ਮੰਮੀ ਝੰਜਟਾਂ 'ਚ ਫਸੇ ਪਏ ਆ।
ਹੋਰ ਕੀ।
ਬਾਕੀ ਪੁੱਤ, ਨਹੁੰਆਂ ਨੂੰ ਮਾਸ ਥੋੜਾ ਵੱਖ ਹੁੰਦਾ ਵਾ। ਵੇਖ ਲੈ, ਤੂੰ ਗਿਆ ਤੇ ਕਿਤੇ ਭੈਣ ਫੁੱਲੀ ਨਹੀਂ ਸਮਾਈ।
ਰਣਜੀਤ, ਇਹਦਾ ਮਤਲਬ ਵਿਮਲ ਦੀਦੀ ਤੇ ਰਾਜੂ ਭਾਜੀ ਆਪਣੇ ਘਰ ਵਾਪਸ ਆ ਗਏ ਆ। ਉਹ ਆਖਣ ਡੇ ਸੀ ਨਾ ਵੀ 6 ਮਹੀਨੇ ਤੋਂ ਘਰ ਬੰਦ ਪਿਆ ਵਾ। ਲਾਗੇ ਜਿਹੜੇ ਮਜ਼ਦੂਰ ਕੰਮ ਕਰਦੇ ਸੀ, ਉਹਨਾਂ ਨੇ ਸਾਨੂੰ ਦੱਸਿਆ ਸੀ ਨਾ।
ਨਹੀਂ ਨਹੀਂ, ਉਹ ਘਰ ਉੱਥੇ ਵਾਪਸ ਨਹੀਂ ਗਏ।
ਹਾਂ।
ਉਹਨਾਂ ਨੇ ਨਵਾਂ ਘਰ ਲੈ ਲਿਆ, ਨਵੀਂ ਕੋਠੀ ਪਾ ਲਈ ਹੋਰ।
ਨਵਾਂ ਘਰ?
ਹਾਂ।
ਹੈਂ, ਆਹ ਤੇ ਬੜੀ ਖੁਸ਼ੀ ਵਾਲੀ ਗੱਲ ਹੋਈ, ਨਵਾਂ ਘਰ ਵੇਖੀ ਲੈ ਲਿਆ।
ਪਰ ਉਹ ਘਰ ਵੇਚਿਆ ਨਹੀਂ ਉਹਨਾਂ ਨੇ, ਉਹ ਵੀ ਘਰ ਉਹਨਾਂ ਦੇ ਕੋਲ ਹੀ ਹਲੀ।
ਹਾਂ। ਅੱਛਾ।
ਹਾਂ, ਉਹਨਾਂ ਨੇ ਵੇਲੇ ਕਿਰਾਏ ਤੇ ਨਹੀਂ ਚੜਾਇਆ ਘਰ ਕਿ ਸਾਡਾ ਪੁਰਾਣਾ ਘਰ ਆ, ਸਾਡੀ ਯਾਦ ਆ। ਉਹਨੂੰ ਬਸ ਉੱਥੇ ਲੌਕ ਹੀ ਲੱਗਾ ਵਾ, ਚੱਲ ਜਾਂਦੇ ਸਫਾਈ ਸਫੂਈ ਕਰ ਆਉਂਦੇ ਕਿਤੇ।
ਵੇਖ ਲਓ ਮੰਮੀ, ਰੱਬ ਦੇ ਰੰਗ, ਜਦੋਂ ਦਿੰਦਾ ਵਾ ਨਾ, ਛੱਪੜ ਪਾੜ ਕੇ ਦਿੰਦਾ ਜੇ।
ਛੱਪੜ ਪਾੜ ਕੇ।
ਮੰਮੀ, ਵਧਾਈਆਂ ਹੋਣ ਬਹੁਤ ਬਹੁਤ। ਅਸੀਂ ਵਿਮਲ ਦੀਦੀ ਦੇ ਘਰ ਜਾਵਾਂਗੇ ਉਹਨੂੰ ਵਧਾਈ ਦੇਣ, ਨਾਲੇ ਮਿਲ ਗਿਲ ਕੇ ਆਵਾਂਗੇ।
ਮੈਂ ਹਾਂ ਮੰਮੀ, ਦੂਜੀ ਵਾਰੀ ਮੈਨੂੰ ਗਲਤ ਸਾਬਤ ਕਰ ਦਿੱਤਾ ਵਿਮਲ ਨੇ ਵੇਲਾ। ਪਹਿਲੀ ਵਾਰੀ ਮੈਂ ਉਹਨੂੰ ਇਦਾਂ ਕਹਿੰਦਾ ਰਿਹਾ, ਹੁਣ ਦੂਜੀ ਵਾਰੀ ਸੋਚਿਆ ਸੀ ਮੈਂ ਕਿਹਾ ਵੀ ਘਰੇ ਜਾਊਂਗਾ ਕਿਤੇ ਮੈਨੂੰ ਕਿੱਦਾਂ ਬੋਲੂਗੀ, ਕਿੱਦਾਂ ਦਾ ਵਿਵਹਾਰ ਕਰੂਗੀ, ਪਰ ਨਾ, ਉਹ ਇੰਨੀ ਖੁਸ਼ ਹੋਈ ਨਾ ਮੈਨੂੰ ਵੇਖ ਕੇ ਸੱਚੀ।
ਨਹੀਂ, ਮੇਰੀ ਵਿਮਲ ਨਹੀਂ ਪੁੱਤ ਇਸ ਤਰ੍ਹਾਂ ਦੀ, ਉਹਦੇ ਦਿਲ ਦੇ ਵਿੱਚ ਕੁਛ ਨਹੀਂ।
ਰਣਜੀਤ, ਉਹ ਤੇ ਸ਼ੁਰੂ ਤੋਂ ਬੜੇ ਚੰਗੇ ਸੀ, ਬਸ ਅਸੀਂ ਉਹਨਾਂ ਦੋਨਾਂ ਨੂੰ ਸਮਝ ਨਹੀਂ ਪਾਏ। ਤੁਹਾਨੂੰ ਪਤਾ ਮਾਸੀ ਜੀ ਵੀ ਕਿੰਨੇ ਚੰਗੇ ਸੀ, ਸ਼ੁਰੂ ਤੋਂ ਮੇਰੇ ਨਾਲ ਇੰਨਾ ਪਿਆਰ ਕਰਦੇ ਸੀ ਨਾ ਮਾਸੀ ਜੀ, ਪਰ ਬਸ ਮੈਂ ਨਹੀਂ ਉਹਨਾਂ ਦੇ ਪਿਆਰ ਨੂੰ ਸਮਝ ਪਾਈ।
ਪਰ ਨਾ
ਮੇਰੀ ਈਗੋ ਨਹੀਂ ਸੀ ਮਾਣ ਉਦੋਂ।
ਵਿਮਲ ਦੀ ਤੇ ਮਾਸੀ ਹੁਣਾਂ ਦੀ ਤੇ ਰਾਜੂ ਭਾਈ ਦੀ ਮਿਹਨਤ ਨੇ ਨਾ ਪੂਰੇ ਰੰਗ ਲਾਤੇ ਘਰ ਨੂੰ। ਮੈਂ ਹਿਸਾਬ ਦਾ ਇੰਨਾ ਘਰ ਬਾਰ ਬਣਾ ਲਿਆ ਨਾ ਉਹਨਾਂ ਨੇ, ਇੰਨਾ ਕੰਮ ਵਧ ਗਿਆ ਨਾ ਉਹਨਾਂ ਦਾ ਸੱਚੀ।
ਐਵੇਂ ਥੋੜਾ ਆਂਦੇ ਆ, ਐਵੇਂ ਨਹੀਂ ਆਂਦੇ ਮੰਮੀ, ਮਿਹਨਤਾਂ ਨੂੰ ਫਲ ਲੱਗਦੇ ਨੇ ਤੇ ਨੀਤਾਂ ਨੂੰ ਮੁਰਾਦਾਂ ਵਾ।
ਨੀਤ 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 ਚੰਗੀ ਹੋਵੇ, ਰੱਬ ਸਭ ਕੁਝ ਦਿੰਦਾ ਵਾ।
ਸਹੀ ਗੱਲ ਆ।
ਚਲੋ ਕੋਈ ਨਹੀਂ, ਮਹਾਰਾਜ ਤੁਹਾਨੂੰ ਵੀ ਦਊਗਾ।
ਮੈਨੂੰ ਤਾਂ ਬਹੁਤ ਖੁਸ਼ੀ ਹੋਈ।
ਅੱਛਾ ਰਣਜੀਤ, ਆਪਾਂ ਹੋ ਕੇ ਆਈਏ ਵਿਮਲ ਦੀਦੀ ਹੁਣਾਂ ਕੋਲ, ਮੈਂ ਵੀ ਜਾਣਾ ਵਾ, ਮੰਮੀ ਜੀ ਵੀ ਜਾਣਗੇ, ਵਧਾਈ ਵਧੂਈ ਦੇ ਕੇ ਆਈਏ ਉਹਨਾਂ ਨੂੰ।
ਹਾਂ, ਜਾਵਾਂਗੇ ਜਾਵਾਂਗੇ, ਜ਼ਰੂਰ ਜਾਵਾਂਗੇ।
ਤੇ ਨਾਲੇ ਦੀਦੀ ਕੋ ਮਾਫੀ ਮੰਗਾਂਗੀ ਤੇ ਨਾਲੇ ਕਵਾਂਗੀ ਕਿ ਦੀਦੀ ਘਰੇ ਆਇਆ ਕਰੋ, ਤੁਹਾਡੇ ਬਿਨਾਂ ਦਿਲ ਨਹੀਂ ਲੱਗਦਾ।
ਉਹ ਵੀ ਮੈਨੂੰ ਕਹਿਣ ਦੇ ਸੀ ਕੱਲ ਤੇ ਮੈਂ ਵੀ ਆਉਣਾ ਵਾ ਘਰੇ ਤੇ ਭਾਬੀ ਨੂੰ ਮਿਲਣਾ ਵਾ, ਤੇ ਜਾਂ ਫਿਰ ਭਾਬੀ ਨੂੰ ਜ਼ਰੂਰ ਲੈ ਕੇ ਆਇਓ ਇੱਥੇ।
ਬੜਾ ਵੱਡਾ ਦਿਲ ਆ ਦੀਦੀ ਦਾ।
ਹਾਂ, ਬਹੁਤ ਵੱਡਾ ਦਿਲ ਆ।
ਤੇ ਪੁੱਤ ਮੇਰੇ ਬਾਰੇ ਨਾ ਪੁੱਛਿਆ, ਗਈ ਤੇ ਮੈਂ ਵੀ ਕਦੇ ਦੀ ਨਹੀਂ, ਇੱਕ ਦੋ ਵਾਰ ਫੋਨ ਕੀਤਾ ਵਾ ਤੇ ਗਈ ਤੇ ਪੁੱਤ ਮੈਂ ਵੀ ਬੜਾ ਹੀ ਚਿਰ ਹੋ ਗਿਆ।
ਕੋਈ ਗੱਲ ਨਹੀਂ ਮੰਮੀ ਜੀ, ਅਸੀਂ ਤੁਹਾਨੂੰ ਨਾਲ ਲੈ ਕੇ ਜਾਵਾਂਗੇ ਹੁਣ।
ਤੁਹਾਡੇ ਬਾਰੇ ਤੁਹਾਡੇ ਬਾਰੇ ਇਹ ਪੁੱਛਿਆ ਵਾ, ਉਹ ਕਹਿੰਦੇ ਮੰਮੀ ਨਾਲ ਮੇਰੀ ਕਾਹਦੀ ਲੜਾਈ, ਮੰਮੀ ਨੇ ਮੈਨੂੰ ਕਦੀ ਯਾਦ ਹੀ ਨਹੀਂ ਕੀਤਾ, ਬਹੁਤ ਘੱਟ ਕੀਤਾ। ਤੁਹਾਡੇ ਲਈ ਵੀ ਗਲਤ ਗੱਲ ਹੈ ਨਾ, ਤੁਸੀਂ ਤੇ ਫੋਨ ਲਾ ਲੈਣਾ ਸੀ ਨਾ, ਤੇ ਸਾਡੇ ਤੋਂ ਗਲਤੀ ਹੋਈ ਆ,
ਨਹੀਂ ਪੁੱਤ, ਇੱਕ ਇੱਕ ਦੋ ਵਾਰ ਲਾਇਆ ਪੁੱਤ ਮੈਂ, ਉਹਦਾ ਨਹੀਂ ਲੱਗਾ, ਪਰ ਮੈਂ ਜਾ ਨਹੀਂ ਸਕੀ, ਇੰਨੀ ਗਲਤੀ ਮੇਰੀ ਹੈਗੀ ਆ। ਕੋਈ ਨਹੀਂ, ਆਪਾਂ ਹੁਣ ਤਿੰਨੇ
ਜਾਣਾ ਚਾਹੀਦਾ ਸੀ।
ਇੱਕ ਮਿੰਟ ਬੈਠੋ, ਕੋਈ ਬੂਹਾ ਖੜਕਾਉਣ ਡਿਆ, ਬਾਹਰ ਵੇਖਾਂ ਕੌਣ ਹੈ।
ਇਕੱਠੇ ਜਾਂਦੇ ਆ।
ਕੌਣ ਆ ਗਿਆ ਹੁਣ? ਵੇਖ ਲਓ ਮੰਮੀ, ਬੰਦੇ ਦਾ ਪਤਾ ਨਹੀਂ ਲੱਗਦਾ ਦਿਨਾਂ 'ਚ ਕਿੱਥੇ ਕੰਮ ਚੜ ਜਾਣਾ ਇੰਨਾ। ਬਹੁਤ ਮੈਨੂੰ ਤਾਂ ਇੰਨੀ ਖੁਸ਼ੀ ਹੋਈ ਨਾ ਉਹਨਾਂ ਦਾ ਕੰਮ ਕਰ ਵੇਖ ਕੇ ਸੱਚੀ। ਤਾਂ ਹੀ ਤੁਹਾਨੂੰ ਮੈਂ ਕਹਿੰਦਾ ਰਾਤ ਮੈਂ ਚੰਗੀ ਸਕੂਨ ਦੀ ਨੀਂਦ ਸੁੱਤਾ ਉਹਦੀ ਭੈਣ ਦਾ ਕੰਮ ਕਰ ਵੇਖ ਕੇ, ਇੰਨਾ ਵਧੀਆ ਨਾ ਸੱਚੀ।
ਪੁੱਤ ਦਿਲ 'ਚ ਖੋਟ ਨਾ ਨਾ ਹੋਵੇ ਤਾਂ ਰੱਬ ਆਪੇ ਦਿੰਦਾ।
ਹਾਂ, ਸਹੀ ਗੱਲ ਆ।
ਕੁੜੀ ਦੇ ਦਿਲ 'ਚ ਖੋਟ ਹੈ ਨਹੀਂ, ਆਪਾਂ ਭਾਵੇਂ ਉਹਦੇ ਨਾਲ ਜੋ ਮਰਜ਼ੀ ਕੀਤਾ, ਪਰ ਉਹਨੇ ਤੇਰੇ ਨਾਲ ਬੁਰਾ ਨਹੀਂ ਕੀਤਾ।
ਨਾ
ਵੇਖ ਤੈਨੂੰ ਕਿਤਨਾ ਭੱਜ ਕੇ ਮਿਲੀ ਹੋਊ, ਮੇਰਾ ਭਰਾ ਆਇਆ, ਕਿੰਨਾ ਚਾਅ ਚੜਿਆ ਹੋਊ ਉਹਨੂੰ।
ਉਹੀ ਨਾ ਫਿਰ, ਉਹੀ ਨਾ ਫਿਰ ਨੀਤਾਂ ਨੂੰ ਮੁਰਾਦਾਂ।
ਆ ਬਸ ਬਸ, ਨੀਤ ਨੂੰ ਮੁਰਾਦ ਮਿਲ ਗਈ, ਮਹਾਰਾਜ ਨੇ ਵੇਖ ਕਿੰਨਾ ਦਿੱਤਾ ਉਹਨੂੰ, ਮਹਾਰਾਜ ਸੁਖੀ ਰੱਖੇ ਉਹਨੂੰ।
ਨੀਤ ਵਧੀਆ ਸੀ, ਨੀਤ ਸਾਫ਼ ਸੀ ਬਸ। ਹੂੰ।
ਮੇਰੀ ਧੀ ਹੈ ਭੋਲੀ ਆ।
ਕੌਣ ਆ?
ਭਾਬੀ, ਮੈਂ ਵਾਂ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਆ ਜਾ।
ਬਹਿ ਜਾ। ਹੋਰ ਸੁਣਾ, ਠੀਕ ਠਾਕ ਸਭ?
ਠੀਕ ਆ ਮੈਂ, ਤੁਸੀਂ ਠੀਕ ਹੋ?
ਪਾਣੀ ਪੀਣਾ?
ਪਾਣੀ ਦੀ ਨਹੀਂ ਲੋੜ, ਮੈਂ ਪੀ ਕੇ ਆਈ ਹਾਂ।
ਭਾਜੀ ਠੀਕ ਠਾਕ ਨੇ?
ਸਭ ਠੀਕ ਹੈ।
ਚੱਲ ਬੈਠ, ਮੈਂ ਰਣਜੀਤ ਘਰੇ, ਉਹਨਾਂ ਨੂੰ ਆਵਾਜ਼ ਮਾਰਦੀ ਹਾਂ।
ਵੇਖ ਤੂੰ ਮੈਨੂੰ ਗੱਲਾਂ ਦੱਸੀਆਂ, ਹੁਣ ਮੇਰਾ ਜੀ ਕਰਦਾ ਵੀ ਕਿਤੇ ਉੱਡ ਕੇ ਚੱਲ ਜਾ ਆਪਣੀ ਧੀ ਦੇ ਕੋਲ।
ਕੋਈ ਨਹੀਂ, ਚੱਲਾਂਗੇ ਮੰਮੀ ਆਪਾਂ। ਹਾਂਜੀ, ਕੌਣ ਆਇਆ ਬਾਹਰ?
ਮੇਰੀ ਗੱਲ ਸੁਣੋ। ਉਹ ਗੁਰਪ੍ਰੀਤ ਆਈ ਆ ਮੰਮੀ।
ਗੁਰਪ੍ਰੀਤ?
ਆਹੋ।
ਉਹ ਆ ਜਾਓ 2 ਮਿੰਟ। ਹੋਣਾ ਗੁਰਪ੍ਰੀਤ?
ਮੈਨੂੰ ਕੀ ਪਤਾ ਕਿੱਧਰ ਆਈ ਆ, ਆ ਜਾਓ।
ਇਹਦਾ ਹਾਲੇ ਚੈਨ ਨਹੀਂ ਮਿਲਿਆ ਘਰ ਸਾਰਾ ਉਜਾੜ ਕੇ, ਇਹ ਫੇਰ ਆ ਗਈ ਮੂੰਹ ਚੁੱਕ ਕੇ ਇੱਥੇ।
ਚਲੋ ਅੱਛਾ, ਹੁਣ ਘਰ ਆਈ ਨੂੰ ਏਦਾਂ ਕਿੱਦਾਂ ਕਹਿ ਦਈਏ, ਫਿਰ ਵੀ ਧੀ ਆ ਅਕਸਰ ਘਰ ਦੀ।
ਪੁੱਤ ਭੈਣ ਆ, ਸੁਣ ਲੈ ਕੀ ਆਂਦੀ ਆ।
ਮੇਰੀ ਭੈਣ ਆ, ਪਰ ਮੈਨੂੰ ਸ਼ਰਮ ਆਉਂਦੀ ਇਹਨੂੰ ਭੈਣ ਕਹਿਣ ਲੱਗਿਆ।
ਚੱਲ ਕੋਈ
ਆਉਣਾ ਤੇ ਆ ਜਾਓ, ਨਹੀਂ ਤੇ ਫਿਰ ਮੈਂ ਪੁੱਛ ਲੈਣੀ ਵੀ ਕਿੱਧਰ ਆਈ ਆ।
ਚੱਲ ਉੱਠ ਤਾਂ।
ਚੱਲ, ਜਾਣਾ ਤੇ ਪੈਣਾ ਹੀ।
ਚੱਲ ਪੁੱਛ ਕੀ ਆਂਦੀ ਆ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੈਣ।
ਰਾਜੀ ਆ?
ਹਾਂਜੀ, ਠੀਕ ਹੈ।
ਹੋਰ ਸੋਨੂੰ ਠੀਕ ਠਾਕ ਆ?
ਹਾਂਜੀ ਮੰਮੀ, ਸੋਨੂੰ ਠੀਕ ਹੈ। ਹੋਰ ਤੁਹਾਡੀ ਸਿਹਤ ਠੀਕ ਹੈ?
ਠੀਕ ਆ, ਵੇਖ ਲੈ ਮੇਰੀ ਸਿਹਤ ਤੇ ਤੈਨੂੰ ਅੱਜ ਕਿਸ ਤਰ੍ਹਾਂ ਰਾਹ ਆ ਗਿਆ?
ਭੈਣੇ, ਤੁਹਾਡਾ ਤਾਂ ਹਾਲ ਵਧੀਆ ਹੋਣਾ ਵਾ, ਸੋਨੂੰ ਦਾ ਵੀ ਹਾਲ ਵਧੀਆ ਹੋਣਾ।
ਹਾਲ ਤੇ ਸਾਡੇ ਗਰੀਬਾਂ ਦੇ ਮਾੜੇ ਆ।
ਹਾਂ, ਸਾਡਾ ਡੰਗ ਸਰ ਜੇ ਤੇ ਬੜਾ ਵਾ, ਨਾ ਹੀ ਤੂੰ ਸਾਡੀ ਬਾਤ ਪੁੱਛੀ ਆ।
ਲੈ ਲੈ ਗੁਰਪ੍ਰੀਤ।
ਸਾਨੂੰ ਤਾਂ ਭੈਣਾ ਉੱਥੇ ਲਿਆ ਕੇ ਸੁੱਟਤਾ ਸੀ ਜਿੱਥੇ ਕਿਤੇ ਪਾਣੀ ਦਾ ਘੁੱਟ ਨਾ ਲੱਭੇ। ਅਸੀਂ ਤਾਂ ਇੰਨੇ ਤੰਗ ਹੀ ਸਾਰੇ ਜਾਣੇ।
ਤੇ ਆਹ ਹਾਲੇ ਵੀ ਤੇਰੇ ਚਾਅ ਕਰਦੀ ਫਿਰਦੀ ਪੂਰੇ।
ਨਾ ਸਾਡੇ ਕੋਲ ਕੋਈ ਕੰਮ ਤੇ ਨਾ
ਆਪਣੀਆਂ ਹੀ ਕਰੀ ਜਾਣ ਡੇ ਜੇ, ਉਹਦੀ ਵੀ ਸੁਣ ਲਓ ਵੀ ਉਹ ਆਈ ਕਿੱਧਰ ਆ। ਗੁਰਪ੍ਰੀਤ, ਦੱਸ ਆਈ ਕਿੱਧਰ ਆ?
ਤੁਸੀਂ ਤੇ ਆਪਣਾ ਆਂਦੇ ਦੁੱਖ ਸੁਣਾਉਣ ਲੱਗ ਪਏ ਹੋ, ਆਪਣਾ ਰੋਣਾ ਰੋਣ ਲੱਗ ਪਏ ਹੋ। ਮੇਰਾ ਵੀ ਸੁਣ ਲਓ, ਮੈਂ ਕਿੱਥੇ ਆਈ ਹਾਂ। ਸਾਰੇ ਸ਼ਿਕਾਇਤਾਂ ਦਾ ਚਿੱਠਾ ਖੋਲ ਕੇ ਰੱਖਦੇ ਹੁੰਦੇ ਹੋ ਸਾਹਮਣੇ ਜਦੋਂ ਵੀ ਆਵਾਂ।
ਆਪਣੀ ਸੁਣਾ ਲਾ ਤੂੰ।
ਦੱਸ ਗੁਰਪ੍ਰੀਤ, ਕਿੱਧਰ ਆਈ ਆ?
ਭਾਬੀ, ਸੋਨੂ ਨੂੰ ਨਾ 10 ਲੱਖ ਦਾ ਘਾਟਾ ਪੈ ਗਿਆ ਕਾਰੋਬਾਰ ਵਿੱਚ। ਉਹਨੇ ਕਿਤੇ ਪੈਸੇ ਲਾਏ ਸੀ ਆਪਣੇ ਹਾਂਜੀ।
10 ਲੱਖ ਦਾ? ਅੱਛਾ।
ਸੋਨੂ ਨੂੰ ਇੰਨਾ ਵੱਡਾ ਘਾਟਾ ਪੈ ਗਿਆ, ਉਹਨੂੰ ਤਾਂ ਜਿਹੜਾ ਪੈਣਾ ਹੀ ਪਿਆ, ਮੈਨੂੰ ਵੀ ਪੈ ਗਿਆ 10 ਲੱਖ ਦਾ ਘਾਟਾ।
ਕਾਹਨੂੰ 10 ਲੱਖ ਦਾ ਘਾਟਾ?
ਮਾੜਾ ਹੋ ਗਿਆ ਇਹ ਤੇ। ਕਿੱਦਾਂ ਪੈ ਗਿਆ 10 ਲੱਖ ਦਾ ਘਾਟਾ ਗੁਰਪ੍ਰੀਤ?
ਇਹਨਾਂ ਨੇ ਨਾ ਕਿਸੇ ਦੋਸਤ ਦੇ ਕਹਿਣ ਤੇ ਨਾ ਕਿਸੇ ਕੰਪਨੀ 'ਚ ਪੈਸੇ ਲਾਤੇ ਕਿ ਡਬਲ ਹੋ ਜਾਣਗੇ।
ਅੱਛਾ, ਜਿੱਦਾਂ ਮੈਂ ਲਾਤੇ ਸੀ ਤੇਰੇ ਵੱਲ, ਏਦਾਂ?
ਹਾਂਜੀ, ਜਿਵੇਂ ਮਰਜ਼ੀ ਸਮਝੋ ਤੁਸੀਂ।
ਹਾਂ।
ਆਪਾਂ ਤੇ ਕਿਤੇ ਹੋਰ ਲਾਏ ਸੀ।
ਅੱਛਾ।
ਪੈਸੇ ਲਾਤੇ, ਮੈਨੂੰ ਵੀ ਨਹੀਂ ਦੱਸਿਆ, ਮੈਂ ਕੋਈ ਸਲਾਹ ਦੇ ਦਿੰਦੀ ਕੋਈ ਚੰਗੀ।
ਹਾਂ, ਸਹੀ ਗੱਲ ਆ, ਜਿੱਦਾਂ ਮੈਨੂੰ ਵੀ ਕੋਈ ਬਾਹਰੋਂ ਹੋਰ ਸਲਾਹ ਦੇ ਦਿੰਦਾ।
ਵਧੀਆ ਸਲਾਹਾਂ ਦਿੱਤੀਆਂ ਅੱਗੇ, ਜਿਸ ਤਰ੍ਹਾਂ ਕਿ ਇਹਨੇ ਦਿੱਤੀਆਂ ਤੈਨੂੰ।
ਅੱਛਾ, ਫਿਰ ਕੀ ਹੋਇਆ, ਫਿਰ ਕੀ ਹੋਇਆ?
ਉਹਨੂੰ ਵੀ ਗੱਲ ਕਰ ਲੈਣ ਦੋ। ਹਾਂਜੀ, ਦੱਸੋ ਤੁਸੀਂ।
ਤੇ ਉਹ ਦੋਸਤ ਨੇ ਜਿਹੜੇ ਪੈਸੇ ਲਵਾਏ, ਉਹ ਕੰਪਨੀ ਫਰਾਡ ਨਿਕਲੀ ਤੇ ਉੱਥੇ ਉਹ ਭੱਜ ਗਈ ਕੰਪਨੀ ਤੇ ਕੋਈ ਪੈਸਾ ਧੇਲਾ ਸਾਨੂੰ ਮਿਲਿਆ ਹੀ ਨਹੀਂ।
ਹਾਂ।
ਪਹਿਲੇ ਲਾਏ ਸੀ, ਪਹਿਲੇ ਦੇ ਤੇ ਉਹਨੇ 2-2.5 ਲੱਖ।
ਨਿਕਲੀ?
ਕੰਪਨੀ ਫਰਾਡ ਭਾਜੀ।
ਅੱਛਾ।
ਰਣਜੀਤ, ਵੀ ਜਿੱਦਾਂ ਮੈਂ ਇਹਦੇ ਨਾਲ ਕਿੱਟੀ ਪਾਈ ਸੀ।
ਅੱਛਾ।
ਤੇ ਵੀ ਇਹਨੇ ਵੀ ਮੇਰੀ ਮਾਰ ਲਈ, ਵੀ ਕਹਿ ਤਾਂ ਫਰੋਡ ਹੀ ਹੋ ਗਿਆ ਮੇਰੇ ਨਾਲ ਵੀ।
ਤੇ ਇਹ ਤੇ ਇਹ ਤੇ ਨਹੀਂ ਲਿਆ ਤੇ ਦਹਿਲਾ ਹੀ ਹੋ ਗਿਆ ਕਿ ਤੂੰ ਉਹਦੇ ਨਾਲ ਕੀਤੀ ਜੋ ਤੇਰੇ ਨਾਲ ਹੋ ਗਈ।
ਮੈਨੂੰ ਨਹੀਂ ਪੈਸੇ ਮਿਲੇ। ਤੇ ਉਦਾਂ ਹੀ ਦੱਸਣ ਡਈ ਆ ਵੀ ਇਹਦੇ ਨਾਲ ਵੀ ਹੋ ਗਿਆ ਜੀ ਅਗਲੇ ਪਾਸੇ।
ਗੱਲ ਤਾਂ ਬਰਾਬਰ ਹੀ ਹੋ ਗਈ।
ਓ ਹੋ ਹੋ ਹੋ, ਇਹ ਤਾਂ ਬਹੁਤ ਮਾੜਾ ਹੋਇਆ ਭੈਣੇ।
ਹਾਂ ਭਾਜੀ, ਬੜਾ ਮਾੜਾ ਹੋਇਆ। ਇਹਨਾਂ ਨੂੰ ਤੇ ਹੋਣਾ ਹੀ ਹੋਣਾ। ਉਹ ਜਿਹੜੇ ਮੈਂ ਕਿਹਾ ਸੀ ਮੈਨੂੰ ਵਿਆਜ ਤੇ ਪੈਸੇ ਆਣਗੇ।
ਅੱਛਾ, ਆਰਾਮ ਨਾਲ ਗੱਲ ਦੱਸ, ਇੱਥੇ ਰੋ ਕੇ ਕਿਹੜਾ ਕੋਈ ਹੱਲ ਨਿਕਲਣਾ ਵਾ, ਆਰਾਮ ਨਾਲ ਬੋਲ।
ਠੰਡਾ ਪੀ ਲਾ, ਫੇਰ ਦੱਸ।
ਨਹੀਂ ਮੰਮੀ, ਮੈਂ ਪੀ ਕੇ ਆਈ ਹਾਂ ਚਾਹ ਕੌਫੀ।
ਹਾਂ, ਹੁਣ ਦੱਸ।
ਸੋਨੂ ਨਾਲ ਤੇ ਹੋਣਾ ਹੀ ਹੁਣ, ਜੋ ਹੋ ਗਿਆ ਹੋ ਗਿਆ, ਚਲੋ ਛੱਡੋ। ਮੈਂ ਜਿਹੜੇ ਵੀ ਵਿਆਜ ਤੇ ਪੈਸੇ ਦਿੱਤੇ ਸੀ, 5 ਲੱਖ ਰੁਪਇਆ ਪਹਿਲਾਂ ਦਿੱਤਾ।
ਅੱਛਾ, ਜਿਹੜਾ ਤੂੰ ਮੈਨੂੰ ਵੀ ਆਣ ਕੇ ਕਹਿਣ ਡਈ ਸੀ ਕਿ ਭਾਬੀ ਵਿਆਜੀ ਪੈਸੇ ਦਿਆ ਕਰ, ਵਿਆਜ ਬੜਾ ਆਉਂਦਾ ਈ, ਵਿਆਜ ਰਾਹੀਂ ਰਕਮ ਹੀ ਨਿਕਲ ਆਉਂਦੀ ਆ, ਉਹ ਵਾਲਾ?
ਆਹੋ ਭਾਬੀ।
ਤੂੰ ਕਿਹਨੂੰ ਦਿੱਤੇ ਸੀ?
ਮੇਰੀ ਫਰੈਂਡ ਹੈਗੀ ਮੁਸਕਾਨ, ਉਹਨੇ ਨਾ ਮੈਨੂੰ ਕਿਸੇ ਨਾਲ ਮਿਲਾਇਆ ਸੀ, ਅੰਜੂ ਨਾਂ ਦੀ ਕੁੜੀ ਨਾਲ।
ਅੱਛਾ।
ਤੇ ਮੈਨੂੰ ਤੇ ਉਹਦਾ ਘਰ-ਬਾਰ ਵੀ ਨਹੀਂ ਪਤਾ।
ਅੰਜੂ?
ਹਾਂਜੀ।
ਆਹ ਨਾਂ ਹੀ ਪਹਿਲੀ ਵਾਰ ਸੁਣਿਆ ਵਾ।